ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੱਚਿਓ, ਆਪਾਂ ਜਪੁਜੀ ਸਾਹਿਬ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਉਹਨਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਸ਼ੁੱਧ ਉਚਾਰਨ ਸਿੱਖਦੇ ਪਏ ਹਾਂ। ਛੇਵੀਂ ਪੌੜੀ ਆਪਣੀ ਅੱਜ ਸ਼ੁਰੂ ਹੋਣ ਜਾ ਰਹੀ ਹੈ।
ਹਾਂਜੀ।
ਛੇਵੀਂ ਪੌੜੀ ਕਿਹੜੀ ਹੈ? ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਕੁਝ ਸੰਗਤਾਂ ਜਿਹੜੀਆਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ ਜਾਂ ਨਿਤਨੇਮ ਕਰਦੀਆਂ, ਉਹ ਇਸ ਪੌੜੀ ਨੂੰ ਆਮ ਹੀ ਗਲਤ ਉਚਾਰਨ ਕਰ ਜਾਂਦੀਆਂ। ਉਂਝ ਤਾਂ ਪੰਜ ਬਾਣੀਆਂ ਦੀ ਨਿਤਨੇਮ ਦੀ ਸੰਥਿਆ ਪਲੇਲਿਸਟ ਦੇ ਵਿੱਚ ਪਈ ਹੈ, ਪਰ ਜਿਹੜੇ ਮਹਿੰਗੇ ਸ਼ਬਦ ਨੇ ਆਪਾਂ ਉਸ ਦੀ ਉਚਾਰਨ ਸਿੱਖਦੇ ਪਏ ਹਾਂ। ਇਸ ਪੌੜੀ ਜਦੋਂ ਛੇਵੀਂ ਜਪੁਜੀ ਸਾਹਿਬ ਦੀ ਸ਼ੁਰੂ ਹੁੰਦੀ ਹੈ, ਤੀਰਥ ਨਾਵਾ। ਹੁਣ ਇਹਨੂੰ ਸੰਗਤਾਂ ਪੋਲਾ ਪੜ੍ਹ ਜਾਂਦੀਆਂ, ਤੀਰਥ ਨਾਵਾ ਕਹਿ ਦਿੰਦੀਆਂ। ਪਰ ਇੱਥੇ ਜਿੱਥੇ ਤੀਰਥ ਦਾ ਨਾਮ ਆ ਜਾਏ, ਉੱਥੇ ਇਸ਼ਨਾਨ ਕਰਨ ਦਾ, ਨਹਾਉਣ ਦਾ ਅਰਥ ਆਉਂਦਾ ਹੈ। ਇਹਨੂੰ ਭਾਰਾ ਉਚਾਰਨ ਕਰਨਾ ਹੈ, ਤੀਰਥ ਨਾਵਾ।
ਤੀਰਥ ਨਾਵਾ।
ਕਿਵੇਂ ਪੜ੍ਹਨਾ ਹੈ?
ਤੀਰਥ ਨਾਵਾ।
ਹਾਂ, ਨਾਵਾ। ਅੱਗੇ ਆਉਂਦਾ ਹੈ ਨੰਨੇ ਕੰਨਾ ਈੜੀ ਸਿਹਾਰੀ।
ਨਾਵੇ। ਨਾਏ।
ਨੰਨੇ ਕੰਨਾ ਈੜੀ ਸਿਹਾਰੀ, ਇਸ ਦਾ ਉਚਾਰਨ ਹੈ ਨਾਏ।
ਨਾਏ।
ਵਿਣ ਭਾਣੇ ਕੇ ਨਾਏ ਕਰੀ।
ਵਿਣ ਭਾਏ ਕੇ ਨਾਏ ਕਰੀ।
ਵਿਣ ਭਾਣੇ ਕੇ ਨਾਏ ਕਰੀ। ਨਾਏ।
ਕੇ ਨਾਏ ਕਰੀ।
ਹੁਣ ਇਹਨੂੰ ਵੀ ਸੰਗਤਾਂ ਪੋਲਾ ਪੜ੍ਹ ਜਾਂਦੀਆਂ, ਪਰ ਇਹ ਨਾਏ ਦਾ ਅਰਥ ਨਹਾਉਣ ਦਾ ਅਰਥ ਇੱਥੇ। ਇਹਨੂੰ ਭਾਰਾ ਕਰਕੇ ਉਚਾਰਨ ਕਰਾਂਗੇ ਤੇ ਅਰਥ ਇੱਥੇ ਨਹਾਉਣ ਦਾ ਨਿਕਲੇਗਾ ਕਿ ਤੀਰਥਾਂ ਤੇ ਨਹਾਉਣ ਦਾ ਤਾਂ ਫਾਇਦਾ ਹੈ ਜੇ ਮੈਂ ਆਪਣੇ ਮਾਲਕ ਨੂੰ ਭਾ ਜਾਵਾਂ। ਜੇ ਮਾਲਕ ਨੂੰ ਭਾਏ ਨਾ, ਮਾਲਕ ਨੂੰ ਚੰਗੀ ਨਾ ਲੱਗੇ, ਫਿਰ ਤੀਰਥਾਂ ਤੇ ਨਹਾਉਣ ਦਾ ਕੀ ਫਾਇਦਾ ਹੈ? ਸਮਝ ਲੱਗੀ? ਅੱਗੇ ਆ ਗਿਆ ਮੰਮੇ ਸਿਹਾਰੀ ਲੱਲੇ ਦੁਲਾਵਾਂ।
ਮਲੈ।
ਮਿਲੈ। ਮੰਮੇ ਸਿਹਾਰੀ ਲੱਲੇ ਦੁਲਾਵਾਂ। ਇੱਥੇ ਸੰਗਤਾਂ ਪੜ੍ਹ ਜਾਂਦੀਆਂ ਮਿਲੇ, ਪਰ ਮਿਲੇ ਨਹੀਂ ਹੈ, ਇਹ ਮਿਲੈ ਆ, ਦੁਲਾਵਾਂ ਦੇ ਨਾਲ ਉਚਾਰਨ ਕਰਨਾ ਹੈ, ਮਿਲੈ।
ਮਿਲੈ।
ਸਮਝ ਲੱਗੀ? ਹਾਂਜੀ। ਕੀ ਲੱਗੀ ਦੱਸ?
ਮਿਲੈ ਦੇ ਨਾਲ ਲਾਵਾਂ ਲੱਗ।
ਦੁਲਾਵਾਂ। ਹਾਂ, ਦੁਲਾਵਾਂ ਦੇ ਨਾਲ ਪੜ੍ਹਨਾ ਮਿਲੈ। ਹੁਣ ਆਹ ਸੰਗਤਾਂ ਇੱਥੇ ਮੰਮੇ ਨੂੰ ਕੰਨਾ, ਨਾਣੇ ਨੂੰ ਸਿਹਾਰੀ ਤੇ ਕੱਕਾ। ਸੰਗਤਾਂ ਪੜ੍ਹਦੀਆਂ ਮਾਣਿਕ। ਮਾਣਿਕ ਹੁੰਦਾ ਹੈ ਨਾ ਜੇ ਨਾਣੇ ਨੂੰ ਬਿਹਾਰੀ ਹੋਵੇ। ਠੀਕ ਆ, ਮਾਣਿਕ ਨਹੀਂ ਪੜ੍ਹਨਾ, ਮਾਣਿਕ ਪੜ੍ਹਨਾ ਹੈ। ਨਾਣੇ ਨੂੰ ਸਿਹਾਰੀ ਲੱਗੀ, ਨਾਣੇ ਨੂੰ ਸਿਹਾਰੀ ਉਚਾਰਨ ਕਰਨੀ ਹੈ, ਮਾਣਿਕ।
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 ਹਾਂ, ਇਸ ਤਰ੍ਹਾਂ ਉਚਾਰਨ ਕਰਨਾ ਹੈ, ਮਾਣਿਕ। ਗੁਰਾ ਇੱਕ ਦੇਹ ਬੁਝਾਈ, ਦੱਦੇ ਨੂੰ ਲਾਂ, ਹਾਹੇ ਨੂੰ ਸਿਹਾਰੀ ਏ। ਸੰਗਤਾਂ ਪੜ੍ਹ ਜਾਂਦੀਆਂ ਦੇਹ, ਠੀਕ ਆ, ਦੇਹ ਪੜ੍ਹਦੀ ਹੈ, ਦੇਹ ਤਾਂ ਬਣੇਗਾ ਜੇ ਦੱਦੇ ਨੂੰ ਕੱਲੀ ਲਾਂ ਹੋਵੇਗੀ ਜਾਂ ਦੱਦੇ ਲਾਂ ਹਾਹਾ ਕੱਲਾ ਹੋਵੇਗਾ, ਮੁਕਤਾ ਹੋਵੇਗਾ, ਫਿਰ ਇਹ ਦੇਹ ਉਚਾਰਨ ਹੋਵੇਗਾ। ਪਰ ਇੱਥੇ ਹਾਹੇ ਨੂੰ ਸਿਹਾਰੀ ਲੱਗੀ ਜਿਹੜੀ, ਇਹ ਉਚਾਰਨ ਹੋਵੇਗੀ ਦੇਹ। ਕੀ ਪੜ੍ਹਨਾ ਹੈ?
ਦੇਹ।
ਦੁਬਾਰਾ ਫਿਰ।
ਦੇਹ।
ਦੁਬਾਰਾ ਫਿਰ।
ਦੇਹ।
ਹਾਂ, ਦੇਹ। ਹਾਹੇ ਦੀ ਜਿਹੜੀ ਸਿਹਾਰੀ ਉਚਾਰਨ ਕਰਨੀ ਹੈ, ਲਾਂ ਨਹੀਂ ਕੱਢਣੀ ਕਿ ਲਾਂ ਦੀ ਆਵਾਜ਼ ਨਹੀਂ ਆਉਣੀ ਚਾਹੀਦੀ, ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ। ਦੇਹ। ਹਾਂ, ਦੱਦੇ ਨੂੰ ਲਾਂ ਇਹ ਲੰਮੀ ਕਰਨੀ ਆ, ਹਾਹੇ ਨੂੰ ਸਿਹਾਰੀ ਛੋਟੀ ਆ। ਦੇਹ। ਇੱਕ ਲਘੂ ਮਾਤਰਾ ਹੁੰਦੀ ਹੈ, ਇੱਕ ਦੀਰਘ ਮਾਤਰਾ ਹੁੰਦੀ ਹੈ, ਪਤਾ ਤੇ ਨਹੀਂ ਹੈ? ਹਾਂ। ਗੁਰਾ ਇੱਕ ਦੇਹ ਬੁਝਾਈ, ਬੁਝਾਈ।
ਬੁਝਾਈ।
ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਹ ਛੇਵੀਂ ਪੌੜੀ ਹੈ ਤੀਰਥ ਨਾਵ ਵਾਲੀ, ਇਸ ਦਾ ਆਪਾਂ ਉਚਾਰਨ ਸਿੱਖਿਆ ਹੈ। ਪਿਛਲੀਆਂ ਜਿਹੜੀਆਂ ਪੰਜ ਪੌੜੀਆਂ ਆਪਣੀ ਹੋ ਗਈਆਂ ਨੇ, ਉਹ YouTube ਦੀ ਪਲੇਲਿਸਟ ਦੇ ਵਿੱਚ ਪਈਆਂ ਹੋਈਆਂ ਨੇ। ਇਸ ਦਾ ਕੀ, ਇਹਨੂੰ ਕੀ ਉਚਾਰਨ ਕਰਨਾ ਹੈ?
ਨਾਵਾ।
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 ਹਾਂ, ਭਾਰਾ। ਆ ਕੀ ਕਰਨਾ ਹੈ?
ਨਾਏ।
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 ਆ ਕੀ ਪੜ੍ਹਨਾ ਹੈ?
ਮਿਲੈ।
ਮਿਲੈ। ਆ ਮਾਣਿਕ।
ਮਾਣਿਕ।
ਗੁਰਾ ਇੱਕ ਦੇਹ ਬੁਝਾਈ। ਸਮਝ ਲੱਗ ਗਈ ਸਾਰੀ?
ਹਾਂਜੀ।
ਸਾਰੀ ਸਮਝ ਲੱਗ ਗਈ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।